ਹਾਂ, ਕਿੱਦਾਂ ਨਿਸ਼ਾਨ? ਹੋਰ ਕਿੱਦਾਂ ਓਏ, ਕਿੱਦਾਂ ਭਲਵਾਨਾ? ਤੂੰ ਬੜਾ ਜੱਗੂ ਵਾਲਾ ਸਟਾਈਲ ਰੱਖਿਆ ਈ।
ਇੱਕ ਆ ਮੂਰੇ ਨੂੰ ਮੈਂ ਬਾਹ ਬੈਠਾ ਗੁਰੂਆ, ਇੱਕ ਸਾਈਕਲ ਭਾਰਾ ਚੱਲਦਾ।
ਕੌਣ?
ਕੌਣ
ਉਹ ਭਾਈ ਬੂਟ ਘੰਟਾ ਲਈ ਪਿੰਟ।
ਇਹ? ਕੌਣ ਹੈ? ਦੁੱਲਾ? ਬੱਲੇ ਉਹ ਦੁੱਲਿਆ, ਬੱਲੇ ਉਹ ਦੁੱਲਿਆ।
ਚੱਲੀਏ।
ਬਿੱਲਾ ਨੇ ਬਿੱਲਾ ਵੀ ਓਏ ਮਾਮਾ ਤੂੰ ਹੀ ਅੱਜ ਬੜਕਾ ਬੰਨੀ ਫਿਰਦਾ ਥੱਲੇ।
ਜੱਗੂ ਆ ਜੱਗੂ।
ਹਾਏ ਓਏ, ਜੱਗੂ ਵਾਲੇ ਸਟਾਈਲ ਹੈ।
ਵੇਖੋ ਵੇਖ ਵੇਖੋ ਵੇਖ।
ਮੁੰਡੇ ਫੈਨ ਹੈ ਹਰ ਜੱਗੂ ਦੇ ਕੇ।
ਚੱਲੀਏ। ਲਵਲੀ ਚੈੱਕ ਕਰ।
ਹਾਂ, ਸਤਿ ਸ਼੍ਰੀ ਅਕਾਲ। ਕਿੱਦਾਂ ਭਲਵਾਨੋ, ਕਾਇਮ ਜੀ?
ਹਾਂਜੀ।
ਹੋਰ
ਆਓ ਲੱਗੀ ਮੈਂ।
ਚਲੋ ਲਾਓ ਨਿੱਕਰਾਂ ਰਮਾਲੀਆਂ ਰਮੂਲੀਆਂ ਕਰਾਂ ਐਂਡ ਕਰਾਈਏ। ਅੱਜ ਮਿਹਨਤ ਲਾਉਨੇ ਆ। ਚਲੋ ਮਿਹਨਤ ਟਾਈਮ ਨਾਲ ਚੈੱਕ ਕਰਕੇ ਸਾਰਿਆਂ ਦਾ ਕਿੰਨਾ ਕੁ ਟਾਈਮ ਕੱਢਦੇ ਜੇ। ਉਹ ਠੀਕ ਆ।
ਚਲੋ ਹੁਣੇ ਸਟਾਰਟ ਕਰ ਦੋ।
ਅੱਜ ਵੇਨੇ ਇਸ ਟਾਈਮ ਨਾਲ ਮੇਰੇ ਮੁਤਾਬਕ ਮੈਂ ਮਿਹਨਤ ਲਵਾਉਣੀ ਆ ਦਸ ਮਿੰਟ। ਜਿਹੜਾ ਪਲੇਅਰ ਦਸ ਮਿੰਟ ਕੱਢ ਗਿਆ, ਮੈਂ ਸਮਝੂੰਗਾ ਵੀ ਇਹ ਤਗੜਾ ਹੀ ਆ। ਠੀਕ ਆ, ਚਲੋ।
ਠੀਕ ਆ।
ਅੱਗੇ ਜੇ
ਮੇਰੀਆਂ ਵੀ ਆਈਆਂ ਕੋ।
ਤੇਜ਼ ਤੇਜ਼ ਤੇਜ਼, ਉੱਪਰ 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 ਜੰਪ। ਇੱਧਰ ਇੱਧਰ ਇੱਧਰ। ਖਲੋਣ ਲਈ ਨਹੀਂ ਗਿਆ, ਖਲੋਣ ਦਾ ਨਾ ਹੀ ਨਹੀਂ ਹੈਗਾ ਰੇ। ਦਸ ਮਿੰਟ ਇਹੋ ਚੈੱਕ ਕਰਨਾ ਕਿਹੜਾ ਬੰਦਾ ਕੱਢਦਾ। ਉੱਪਰ ਜੰਪ, ਉੱਪਰ ਉੱਪਰ ਉੱਪਰ। ਓਏ ਇਕੱਠੇ ਹੋ ਇੱਧਰ ਬਰਾਬਰ ਥੋੜੇ ਜਿਹਾ ਇੱਧਰ ਹੋ ਜਾਓ, ਨਾਲ ਨਾਲ ਹੋ ਜਾਓ, ਇੰਨੇ ਨਾ ਖੁੱਲੋ। ਬਰਾਬਰ ਬਰਾਬਰ, ਹਾਂ। ਉੱਪਰ ਜੰਪ, ਉੱਪਰ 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 ਉੱਪਰ। ਹੁਣ ਆ ਢੇਰੀਆਂ ਦੀਦੀਆਂ ਨਾ? ਹਾਂਜੀ, ਠੀਕ ਆ। ਇੱਥੋਂ ਤੱਕ ਆਉਣਾ ਡੱਡੂ ਛੜਾਪੇ ਆਣਾ। ਠੀਕ ਆ, ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ। ਡੱਡੂ ਛੜਾਪੇ ਛੋਟੇ ਛੋਟੇ, ਹਾਂ। ਪਿੱਛੇ ਪਿੱਛੇ ਪਿੱਛੇ, same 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 same. ਬਾਹਲਾ ਲੰਬਾ ਕੰਮ ਵੀ ਨਹੀਂ ਰੱਖਣਾ। ਚੱਲ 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 ਚੱਲ, ਤੇਜ਼ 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 ਤੇਜ਼।
ਕੋ ਸਾਹਿਬ ਇੱਧਰ ਫੇਰ।
ਇੱਧਰ ਇੱਧਰ ਇੱਧਰ, ਇਹਨੂੰ ਇਹਨੂੰ। ਓਏ ਖਲੋਣਾ ਨਹੀਂ, ਖਲੋਣ ਦਾ ਤੇ ਨਾਂ ਹੀ ਨਹੀਂ ਯਾਰ, ਖਲੋਣ ਦਾ ਨਾਂ ਨਹੀਂ ਹੈਗਾ। ਹਾਂ, ਖਲੋਣਾ ਨਹੀਂ। ਚਲੋ ਚੱਲ, ਚਲੋ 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 ਚਲੋ। ਨਿੱਕੇ ਆਪਣੇ ਹਿਸਾਬ ਨਾਲ ਲਾਈ ਜਾਇਓ।
ਸਾਡੀ ਆਟੀ ਕੌਣ?
ਫੇਰ ਉਧਰ, ਫੇਰ ਉਧਰ, ਉਧਰ ਉਧਰ। ਸੇਮ ਚੱਕਰ ਆ। ਛੇ ਲਾ ਕੇ ਰੈਸਟ ਆ। ਭਲਵਾਨ ਜੀ ਖਲੋ ਗਏ ਜੇ? ਚਲੋ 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 ਚਲੋ, ਖਲੋਣਾ ਨਹੀਂ।
ਕੋ ਸਾਹਿਬ ਮੇਰੀਆਂ ਹੋ ਗਈਆਂ ਚਾਰ।
ਓਏ ਚਲੋ ਚਲੋ, ਖਲੋ ਗਏ ਜੇ?
ਮੇਰੀਆਂ ਕੋ ਸਾਹਿਬ ਹੋ ਗਿਆ।
ਮੈਂ ਖਲੋਣਾ ਤੇ ਨਹੀਂ ਕਿਹਾ ਤੁਹਾਨੂੰ। ਚਾਰ ਹੋਈਆਂ ਜੇ। ਚਲੋ ਚਲੋ ਚਲੋ, ਗਿਣ ਦਿਆਂ ਮੈਂ।
ਮੇਰੀ ਇੱਕੋ ਰਹਿੰਦੀ।
ਉਧਰ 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 ਉਧਰ। ਕਿੰਨੇ ਹੋਏ ਓਏ? ਚਾਰ ਚਾਰ ਲਾਈਆਂ ਨੇ ਤੁਸੀਂ।
ਛੇ ਕੋ ਝੂਠ ਨੂੰ ਪੁੱਛ ਲਓ ਵੀਰ ਨੂੰ।
ਚੱਲ ਉਧਰ, ਚੱਲ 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 ਚੱਲ।
ਲੱਗ
ਖਲੋਣਾ ਨਹੀਂ, ਖਲੋਣਾ ਨਹੀਂ। ਓਏ ਜੰਪ ਉੱਪਰ ਜੰਪ। ਏਦਾਂ ਕਰੋ, ਜਿਹੜੇ ਨਿੱਕੇ ਆ ਨਾ ਸਾਰੇ ਪਰਲੇ ਪਾਸੇ ਆਓ, ਵੱਡੇ ਇੱਧਰ ਆਓ, ਇੱਧਰ ਆਓ, ਇੱਧਰ ਆਓ।
ਆਪਣੀਆਂ ਹੋ ਗਈਆਂ ਛੇ ਜਵਾਨੋ।
ਨਿੱਕੇ ਪਰਲੇ ਪਾਸੇ ਹੋ ਜਾਓ।
ਵੱਡੇ ਇੱਧਰ ਉੱਪਰ ਜੰਪ, ਉੱਪਰ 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 ਉੱਪਰ। ਓਏ ਬਹਿਣਾ ਨਹੀਂ ਜੋ ਮੈਂ ਬਹਿਣ ਵਾਸਤੇ ਨਹੀਂ ਕਿਹਾ ਮੈਂ, ਠੀਕ ਆ? ਜੇ ਮੈਂ ਦਸ ਮਿੰਟ ਲਵਾਉਣੀ ਇਕੱਲੇ ਦਸ ਮਿੰਟ ਲਵਾਉਣੇ ਤੁਹਾਨੂੰ, ਠੀਕ ਆ? ਵੇਖਣਾ ਹੀ ਆ ਵੀ ਦਸ ਮਿੰਟ ਕੌਣ ਕਰਦਾ। ਓਏ ਚਲੋ ਚਲੋ, ਤੁਸੀਂ ਵੀ ਉੱਪਰ jump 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 jump.
ਪਰੇ ਕਰ ਲਾ ਘੇਰੇ ਘੇਰੇ ਆ, ਇੱਕ ਵਾਰੀ ਸਾਰੇ ਮੁਖਾ।
ਹੁਣ ਇੱਕ ਡੱਡੂ ਛੜਾਪਾ ਮਾਰਨਾ, ਇੱਕ ਡੰਡ ਮਾਰਨਾ, ਠੀਕ ਆ? ਆਉਣਾ ਇੱਥੋਂ ਤੱਕ ਹੀ ਆ।
ਪਾਟਿਆਣਾ।
ਹਾਂ, ਭਾਵੇਂ ਛਪਾਟੇ ਮਾਰ ਕੇ ਆ ਜਾਓ, ਜਿਹੜਾ ਜਿਹਨੇ ਛਪਾਟੇ ਮਾਰਨ। ਤੁਰਿਆ ਤੁਰਿਆ ਤੁਰੇ ਤੁਰੇ, ਫਟਾਫਟ ਤੁਰਿਆ। ਹਾਂ, ਤੁਰਿਆ ਤੁਰੇ ਤੁਰੇ ਤੁਰੇ। ਸ਼ਾਵਾ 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 ਸ਼ਾਵਾ, ਤਗੜੇ ਜੇ। ਇੱਥੋਂ ਪਛਾਣ ਨੂੰ, ਇੱਥੋਂ ਪਛਾਣ ਨੂੰ, ਇੱਥੋਂ ਪਛਾਣ ਨੂੰ। ਓਏ ਬਾਲੇ ਲੰਬੇ ਵੀ ਨਹੀਂ ਲਵਾਉਂਦੇ। ਚੱਲ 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 ਹਮਿਆ, ਚੱਲ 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 ਚੱਲ।
ਤਿੰਨ ਵੱਜਦੇ ਵੀ ਤੇਰੇ।
ਇੱਕ ਚੱਕਰ ਹੋਇਆ ਜੇ, ਜਗ੍ਹਾ ਨਹੀਂ ਕਵਰ ਕਰਨੀ ਛਾਲ ਮਾਰ ਕੇ, ਠੀਕ ਆ?
ਨਹੀਂ,
ਚਲੋ ਚਲੋ ਚੱਲ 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 ਚੱਲ, ਚਲੋ ਚਲੋ ਨਿੱਕਿਓ,
ਸਾਰੇ ਹੁਣ ਲੈਣਾ ਹੀ ਮੇਰੇ ਕੋਲ। ਤੇਰੇ ਇੱਕ ਹੀ ਮਹਾ ਲੱਗਾ।
ਚੱਲ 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 ਚੱਲ। ਉੱਪਰ ਜੰਪ, ਉੱਪਰ ਜੰਪ, ਖਲੋਣਾ ਨਹੀਂ, ਖਲੋਣ ਵਾਲਾ ਨਾਂ ਨਹੀਂ ਹੈਗਾ, ਖਲੋਣਾ ਨਹੀਂ। ਉੱਪਰ ਜੰਪ, ਉੱਪਰ ਉੱਪਰ ਉੱਪਰ, ਉੱਪਰ। ਚਲੋ ਚੱਲ, ਨਖਰੇ ਨਹੀਂ ਕਰਨੇ। ਉੱਪਰ ਜੰਪ। ਤੇਰੇ ਕਿੰਨੇ ਤੇਰੇ ਹੋਏ ਨਹੀਂ ਅਜੇ?
ਨਹੀਂ ਕੋ ਸਾਹਿਬ, ਇੱਕ ਰਹਿ ਗਿਆ।
ਹੈਂ, ਚੱਲ ਆ, ਇੰਨਾ ਲੇਟ। ਚੱਲ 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 ਚੱਲ। ਓਏ ਉੱਪਰ ਜੰਪ, ਉੱਪਰ ਉੱਪਰ ਉੱਪਰ, ਉੱਪਰ, ਖਲੋਣਾ ਨਹੀਂ। ਬਹਿ ਜਾਓ ਥੱਲੇ, ਥੱਲੇ ਬਹਿ ਜਾਓ।
ਹਾਂ, ਤੀਹ ਸੈਕਿੰਡ
ਛੋ- ਛੋਟਾ ਡੱਡੂ ਛੜਾਪਾ ਛੋਟਾ। ਇੱਧਰ ਵੇਖੋ, ਆ ਜਿਹੜਾ ਆ ਜਿਹੜਾ। ਆ ਜਾਓ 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 ਆ ਜਾਓ। ਤੇਜ਼ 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 ਆ, ਨਿੱਕੇ ਹੀ ਤਗੜੇ ਵੇ ਲੰਬ ਕੱਢੀ ਆਉਂਦਾ ਹੈ। ਚੱਲ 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 ਚੱਲ, ਉਧਰ ਨੂੰ ਉਧਰ ਨੂੰ ਉਧਰ ਨੂੰ ਉਧਰ ਨੂੰ ਉਧਰ ਨੂੰ। ਇਹਦੇ ਵੀ ਛੇ ਛੇ ਚੱਕਰ ਲਾਉਣੇ ਨੇ। ਚੱਲ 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 ਚੱਲ। ਤੇਜ਼ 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 ਤੇਜ਼। ਜੋਬਣਾ ਇੱਥੋਂ ਤੱਕ ਆਉਣਾ, ਇੱਥੋਂ ਤੱਕ ਮੇਰੇ ਤੱਕ। ਰਾਹ ਨੂੰ ਮੁੜਦੇ ਜਾਂਦੇ ਨੇ। ਇੱਧਰ ਨੂੰ ਇੱਧਰ ਨੂੰ। ਓਏ ਉੱਠਣ ਲਈ ਕਿਹਨੇ ਕਿਹਾ ਏ? ਛੇ ਚੱਕਰ ਗਿਆ ਮੈਂ, ਦੋ ਦੋ ਚੱਕਰ ਲਾਏ। ਹਾਲਾਤ ਵੇਖ ਲਓ ਆਪਣੇ।
ਆਪਾਂ ਲਾਉਂਦਾ ਜੋ।
ਚੱਲ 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 ਚੱਲ। ਤਿੰਨ ਹੋਏ ਜੇ, ਚੌਥੇ ਨੂੰ ਮੁੜ ਲੱਗੇ ਜੇ, ਚੌਥੇ ਨੂੰ ਮੁੜ ਲੱਗੇ ਜੇ। ਤਿੰਨ ਹੋਏ ਜੇ, ਤਿੰਨ। ਬਹਿ ਜਾ ਥੱਲੇ, ਥੱਲੇ ਬਹਿ, ਥੱਲੇ ਥੱਲੇ ਥੱਲੇ। ਚੱਲ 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 ਚੱਲ।
ਜਿਹੜੇ ਤਿੰਨ ਹੋ ਗਏ ਆ।
ਬਸ ਬਸ।
ਚੱਲ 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 ਚੱਲ।
ਮਰ ਗਏ।
ਚਲੋ ਚਲੋ। ਓਏ ਤੁਸੀਂ ਬਹਿ ਗਏ ਜੇ। ਚਲੋ ਕੰਟੀਨਿਊ। ਕੀ ਹੋਇਆ ਹਜੇ? ਤੁਸੀਂ ਦੋਵੇਂ ਇਹਨਾਂ ਨੂੰ ਥਕਾ ਦੇ। ਓਏ ਥੱਲੇ ਚਾਰ ਚੱਕਰ ਹੋਏ, ਮੈਂ ਗਿਣਦਿਆਂ ਆਏ। ਥੱਲੇ ਬਹੁ, ਥੱਲੇ ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਚੱਲ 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 ਨਿਸ਼ਾਨ, ਚੱਲ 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 ਚੱਲ
ਓਏ ਆ ਕੀ ਕਰਨਿਆ ਗੱਗੂ?
ਚੱਲ
ਇੱਥੋਂ ਹੁਣ ਆ ਕਰਨਿਆ, ਆ ਕਰਨਿਆ ਇੱਥੋਂ ਸ਼ੁਰੂ।
ਓਏ ਜਿੰਨੇ ਵਿੱਚ, ਓਏ ਮੇਰੀ ਗੱਲ ਸੁਣੋ, ਜਿੰਨੇ ਵਿੱਚੋਂ ਕੱਟ ਮਾਰਿਆ ਉਹਨੂੰ ਗਰਾਊਂਡ ਦੀ ਸਹੁੰ ਜੇ। ਚੱਲ ਚੱਲ ਚੱਲ, ਥੱਲੇ ਬਹਿ, ਥੱਲੇ ਥੱਲੇ ਬਹਿ, ਥੱਲੇ ਬਹਿ। ਚੱਲ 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 ਚੱਲ। ਐਨੂੰ ਹੋ, ਐਨੂੰ ਸਿੱਧੇ ਹੋ, ਸਿੱਧੇ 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 ਉਧਰ ਨੂੰ। ਕੀ ਗੱਲ? ਚੱਲ ਚੱਲ ਚੱਲ। ਭਲਵਾਨ ਜੀ, ਕਿੰਨੇ ਕਿੰਨੇ ਮਿੰਟ ਹੋਏ ਆ?
ਹੋ ਗਏ ਛੇ ਸੱਤ ਹੋ ਗਏ ਸੱਤ।
ਅਜੇ ਛੇ ਸੱਤ ਹੋਏ, ਤਿੰਨ ਚਾਰ ਮਿੰਟ ਪਏ। ਚੱਲ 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 ਚੱਲ, ਤੂੰ ਹੀ ਚੱਲ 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 ਚੱਲ। ਉੱਪਰ ਜੰਪ, ਉੱਪਰ ਜੰਪ, ਉੱਪਰ ਜੰਪ, ਉੱਪਰ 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 ਉੱਪਰ। ਓਏ ਉੱਪਰ jump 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 jump, ਉੱਪਰ ਜੰਪ। ਹੁਣ ਫਰੰਟ ਰੂਲ, ਜਿੱਦਾਂ ਆਪਾਂ ਫਰੰਟ ਰੂਲ ਲਾਉਣੇ ਨੇ ਨਾ, ਇੱਕ ਫਰੰਟ ਰੂਲ ਮਾਰਨਾ, ਇੱਕ ਡੰਡ ਮਾਰਨਾ, ਇਹਦੇ ਵਿੱਚ ਛੇ ਚੱਕਰ ਲੱਗਣੇ, ਇਹਦੇ ਜਾਣਾ ਉਹ ਢੇਰੀਆਂ ਤੱਕ ਹੀ ਆ ਉਹ। ਠੀਕ ਆ? ਹਾਂ, ਬਹਿ ਜਾਓ ਥੱਲੇ, ਥੱਲੇ ਬਹੋ, ਥੱਲੇ ਕਰ ਦੋ। ਸ਼ੁਰੂ ਸ਼ੁਰੂ ਕਰੋ, ਸ਼ੁਰੂ ਕਰੋ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਚਲੋ ਚਲੋ, ਚੱਲ ਓਏ, ਚੱਲ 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 ਚੱਲ
ਲਾ ਲਓ ਸ਼ਰਟਾਂ ਓਏ,
ਚੱਲ।
ਸ਼ਰਟ ਲਾ ਲਾ।
ਕੀ ਕਿਉਂ ਨਹੀਂ ਲੱਗਣਾ? ਚੱਲ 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 ਚੱਲ, ਉਧਰ ਉਧਰ।
ਉਹ ਤੇਰੀ
ਓਏ ਆ ਜਾਓ ਇੱਧਰ, ਮੁੜੋ ਮੁੜੋ, ਜਿਹਦੇ ਹੁੰਦੇ ਜਾਂਦੇ। ਚੱਲ ਤੇਜ਼ ਕਰ, ਤੇਜ਼ ਲਾ, ਤੇਜ਼ ਲਾ, ਤੇਜ਼ ਲਾ।
ਹਾਂ ਸਹੀ ਆ, ਧੌਣ ਵੱਜਦੀ ਥੱਲੇ ਪੱਕੇ ਥਾਂ।
ਹਾਂ, ਇਹ ਵੱਜਣੀ ਵੱਜਣੀ। ਮੈਂ ਫਰੰਟ ਰੂਲ ਕਿਹਾ ਏ, ਫਰੰਟ ਰੂਲ ਲਾਉਣੇ ਤੇ ਲਾਉਣੇ ਆ। ਕੱਖ ਨਹੀਂ ਆ, ਕੁਛ ਨਹੀਂ ਆ, ਸਹੀ ਆ ਥਾਂ। ਚੱਲ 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 ਚੱਲ। ਮਿਹਨਤ ਲਾਇਆ ਬੰਦਾ ਮਰਦਾ ਨਹੀਂ, ਤਗੜਾ ਹੁੰਦਾ। ਕੀ ਹੋ ਚੱਲਿਆ, ਮਰ ਚੱਲੇ, ਕਿੱਡੀ ਗੱਲ ਆ। ਚਲੋ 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 ਚਲੋ। ਤੁਸੀਂ ਆਪਣੇ ਹਿਸਾਬ ਨਾਲ ਲਾਇਓ ਓਏ, ਗਾਹਾਂ ਨਾ ਕੱਢਿਓ ਮੈਨੂੰ ਕਿ ਰਾਤ ਨੂੰ।
ਨਹੀਂ
ਚਲੋ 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 ਚੱਲ ਚੱਲ ਚੱਲ। ਓਏ ਦੋ ਏਰੀਆ ਦੇ ਦੋ ਚੱਕਰ ਹੋਏ ਆ, ਦੋ ਚੱਕਰ ਹੋਏ, ਦੋ। ਚੱਲ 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 ਚੱਲ। ਟਾਈਮ ਨਹੀਂ ਦੱਸਣਾ ਇਹਨਾਂ ਨੂੰ, ਟਾਈਮ ਨਹੀਂ ਦੱਸਣਾ। ਚੰਗਾ, ਚੱਲ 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 ਚੱਲ। ਤੁਸੀਂ ਤੁਸੀਂ ਦੋਵੇਂ ਜਾਣੇ ਨੰਬਰਾਂ ਕਰਨ ਦੇ। ਚਲੋ, ਚੱਲਦੇ ਰਹੋ, ਚੱਲਦੇ ਰਹੋ, ਚੱਲਦੇ ਰਹੋ, ਚੱਲਦੇ। ਉਹ ਸਪੀਡ ਰੱਖੋ।
ਪੀੜ ਆਉਣ ਨਹੀਂ ਠੀਕ।
ਆਊਗੀ, ਆਊਗੀ, ਆਊਗੀ ਸਪੀਡ, ਕਿਉਂ ਨਾ ਆਊਗੀ? ਚਲੋ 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 ਚਲੋ। ਖਿੱਚ ਕੇ, ਖਿੱਚ ਕੇ, ਖਿੱਚ ਕੇ। ਚੱਲ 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 ਚੱਲ। ਤੇਜ਼ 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 ਤੇਜ਼। ਚਲੋ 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 ਚਲੋ। ਤੇਜ਼ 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 ਤੇਜ਼। ਚਲੋ ਚਲੋ ਚਲੋ। ਆ ਚੌਥੇ ਨੂੰ ਚੌਥਾ ਚੱਕਰ ਜੇ, ਚੌਥਾ ਏ। ਚੱਲ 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 ਬਿੱਲਿਆ, ਚੱਲ। ਬਿੱਲਾ ਤਗੜਾ ਏ। ਤੇਜ਼ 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 ਤੇਜ਼। ਚਲੋ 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 ਚਲੋ। ਪੰਜਵਾਂ ਚੱਕਰ, ਪੰਜਵਾਂ, ਪੰਜਵੇਂ ਨੂੰ ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਹਾਂ, ਇਹਨਾਂ ਨੂੰ ਕੀ ਡਿੱਕਣ ਦੇ? ਥੱਲੇ ਬਹਿ, ਥੱਲੇ ਬਹਿ, ਚੱਲ। ਇਹਨਾਂ ਨੂੰ ਕੀ ਡਿੱਕਣ ਦਾ? ਚੱਲ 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 ਚੱਲ। ਤੁਹਾਨੂੰ ਰੋਲਿਆ ਹੋਊਗਾ ਤੇ ਕੋਈ ਬੰਦਾ ਇਹ ਨਹੀਂ ਕਹਿ ਸਕਦਾ ਵੀ ਬੰਦੇ ਮਾੜੇ ਆ। ਤਸੱਲੀ ਤਾਂ ਕਰਾਓਗੇ ਅਗਲੇ ਦੀ। ਚੱਲ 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 ਚੱਲ
ਪੁੱਠੀ ਮਾਰੀ ਪੈ ਗਈ।
ਚੱਲ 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 ਚੱਲ।
ਮੈਂ ਹੁਣ ਹੌਲੀ ਹੌਲੀ ਮੈਂ ਮਾਰਨ ਦਿਆਂ, ਮੈਂ ਕਿਹੜਾ ਰੁਕਿਆ, ਮੈਂ ਰੁਕਿਆ ਕਿਤੇ ਕੋਚ ਸਾਹਿਬ?
ਹਾਂ, ਉਧਰ ਉਧਰ ਉਧਰ, ਹੌਲੀ ਹੌਲੀ ਤੂੰ ਕੀ ਮਾਰਨ। ਚੱਲ ਚੱਲ, ਤੇ ਤੇਜ਼ ਹਾਂ ਮੈਂ ਤੇਜ਼ ਮਾਮਾ, ਚਰਬੀ ਘਟ ਜੂਗੀ। ਚੱਲ ਚਲੋ ਚੱਲ ਚਲੋ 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 ਚਲੋ।
ਹੁਣੇ ਆਇਆ ਵੀ ਚੱਲਿਆ ਏ।
ਹਾਂ, ਚੱਲ ਚੱਲ, ਤੂੰ ਹੀ ਚੱਲ ਚੱਲ। ਤੇਜ਼ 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 ਤੇਜ਼। ਆ ਪੰਜ ਛੇਵਾਂ ਚੱਕਰ ਆ। ਤੇਜ਼ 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 ਤੇਜ਼। ਚੱਲ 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 ਚੱਲ, ਤੇਜ਼। ਖੜੇ ਰਹੋ, ਖੜੇ ਰਹੋ, ਖੜੇ ਰਹੋ। ਬਹਿਣਾ ਤੇ ਨਹੀਂ ਕਿਹਾ ਮੈਂ। ਖੜੇ ਰਹੋ। ਉੱਪਰ ਜੰਪ, ਉੱਪਰ, ਉੱਪਰ ਜੰਪ, ਜੰਪ ਜੰਪ ਜੰਪ। ਖੜੇ ਹੋ, ਉੱਪਰ ਜੰਪ, ਉੱਪਰ। ਸੁਣੋ, ਇੱਧਰ ਧਿਆਨ ਦਿਓ। ਇੱਥੇ ਆਉਣਾ, ਹੱਥ ਲਾ ਕੇ ਉੱਧਰ ਜਾਣਾ। ਪੰਜ ਮੀਟਰ ਸ਼ਟਰ, ਚੱਕਰ ਛੇ ਹੀ ਲੱਗਣੇ ਆ, ਠੀਕ ਆ? ਚਲੋ ਗੋ, ਸਟਾਰਟ ਸਟਾਰਟ ਸਟਾਰਟ। ਤੇਜ਼, ਸਲੋ ਨਹੀਂ ਲਾਉਣੇ। ਤੇਜ਼ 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 ਤੇਜ਼, ਓਏ ਤੇਜ਼।
ਉਹ ਸਾਹਿਬ ਮੈਨੂੰ ਮਾੜਾ ਸਾੜ
ਉਹ ਪਰਾਂ ਉਧਰਲੇ ਪਾਸੇ ਹੋ ਯਾਰ, ਤੂੰ ਵਿੱਚ ਵੱਜਣ ਦੇ। ਉਹਨਾਂ ਦੇ ਜਵਾਕ ਨੇ ਇੱਕ ਪਾਸੇ ਕੀਤੇ, ਤੁਹਾਨੂੰ ਆਖਣਾ ਨਿੱਕੇ ਇੱਕ ਪਾਸੇ ਹੋ ਜਾਓ।
ਉਹ ਸਾਹਿਬ ਮੈਨੂੰ ਪਾਸੇ ਹੀ।
ਹਾਂ, ਪਰਲੇ ਪਾਸੇ ਲਾਓ। ਤੇਜ਼ ਹੋ, ਤੇਜ਼, ਵੱਡੇ ਜਿੰਨੇ ਵੀ ਆ, ਖਿੱਚ ਕੇ ਲਾਓ, ਖਿੱਚ ਕੇ। ਚੱਲ ਤੂੰ ਤੇਰੀ ਤੇ ਚੱਲ, ਤੇਰਾ ਚੱਲ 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 ਚੱਲ। ਉੱਪਰ ਜੰਪ, ਉੱਪਰ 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 ਉੱਪਰ। ਛੇ ਚੱਕਰ ਹੋ ਵੀ ਗਏ। ਉੱਪਰ ਜੰਪ, ਉੱਪਰ ਜੰਪ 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 ਜੰਪ। ਖਲੋਣਾ ਨਹੀਂ, ਖਲੋਣ ਦਾ ਨਹੀਂ ਨਾ ਹੈਗਾ, ਖਲੋਣਾ ਤੇ ਹੈ ਹੀ ਨਹੀਂ ਯਾਰ। ਮੂੰਹ ਪਰਾਂ ਨੂੰ ਕਰੋ, ਮੂੰਹ ਪਰਾਂ ਨੂੰ, ਮੂੰਹ ਪਰਾਂ ਨੂੰ। ਪਿੱਛੇ ਲਾਓ ਬਾਹਾਂ, ਪਿੱਛੇ ਬਾਹਾਂ, ਪਿੱਛੇ ਬਾਹਾਂ। ਹਾਂ, ਅੱਜ ਜਿੱਦਾਂ ਇਦਾਂ ਆ ਤੁਰ ਕੇ ਬਾਹਾਂ ਤੇ ਤੁਰੋ। ਚਲੋ ਚਲੋ, ਪਿੱਛੇ, ਪਿੱਛੇ ਨੂੰ, ਪਿੱਛੇ ਨੂੰ, ਪਿੱਛੇ ਨੂੰ, ਪਿੱਛੇ ਪਿੱਛੇ। ਸੇਮ ਛੇ ਚੱਕਰ ਲੱਗਣੇ ਜੇ ਇਹਦੇ ਵੀ। Same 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 same. ਚੱਲ ਓਏ, ਇਹਦੇ ਵਾਰੀ ਦਿਨ ਤੇਰਾ ਗੋਡਾ ਦੁਖਦਾ ਮਾਮਾ। ਦੋ ਘੰਟੇ, ਦੋ ਘੰਟੇ ਲਾਤੇ। ਚੱਲ ਥੱਲੇ ਬਹਿ, ਚੱਲ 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 ਚੱਲ। ਘਰੋਂ ਮਿਹਨਤ ਲਾਉਣ ਆਇਆ ਮਾਮਾ, ਮਾਂ ਪਿਓ ਨੂੰ ਫਿਕਰ ਪਿਆ ਹੋਣਾ ਭਲਵਾਨ ਆਉਣ ਵਾਲਾ। ਚੱਲ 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 ਚੱਲ। ਇਹਦੇ ਵੀ ਛੇ ਚੱਕਰ। ਤੇਜ਼ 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 ਤੇਜ਼। ਆ ਦੂਜਾ ਚੱਕਰ ਨੂੰ ਮੁੜੇ ਜੇ ਤੁਸੀਂ।
ਉਹ ਸਾਹਿਬ ਵਿੱਚ ਵੜਦਾ ਆ।
ਤੇਜ਼ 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 ਤੇਜ਼। ਚਲੋ ਚੱਲ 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 ਚਲੋ ਭਲਵਾਨ ਜੀ, ਚਲੋ।
ਉਹ ਜਾਣ ਦਿਆਂ ਮੈਂ।
ਹਾਂ, ਚੱਲ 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 ਚੱਲ। ਚਲੋ, ਉੱਠੋ ਉੱਠੋ ਉੱਠੋ, ਉਧਰ ਨੂੰ, ਉਧਰ, ਉਧਰ ਨੂੰ, ਉਧਰ ਨੂੰ।
ਲੋ ਲਿਆ।
ਨਿਸ਼ਾਨ ਬੜਾ ਸਲੋ ਚੱਲਣ ਡਿਆ ਤੂੰ, ਇੰਨਾ ਸਲੋ ਨਹੀਂ ਹੋਣਾ ਚਾਹੀਦਾ ਬੰਦਾ। ਚੱਲ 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 ਚੱਲ। ਦੇਖ ਮਾਮਾ, ਆਪਣੇ ਆਪ ਨੂੰ ਤੁਸੀਂ ਸੱਟ ਲਵਾ ਲੈਣੀ। ਚੱਲ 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 ਚੱਲ। ਆਜੋ ਆਜੋ, ਛੇ ਲਾਉਣੇ ਇਹਦੇ ਪੂਰੇ, ਛੇ ਚੱਕਰ ਲਾਓ। ਛੇ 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 ਛੇ।
ਅਸੀਂ ਤੇ ਦੋ ਹੀ ਲਾਈ ਓਏ।
ਤੂੰ ਤੇ ਇੱਕ ਚੱਕਰ ਲਾਇਆ ਹਜੇ ਹੈ, ਤੇ ਤੂੰ ਤੂੰ ਖਲੋ ਗਿਆ, ਤੂੰ ਖਲੋ ਗਿਆ।
ਦੋ ਸੱਤ ਦੋ।
ਚੱਲ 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 ਚੱਲ।
ਕੰਜਰ ਦਾ ਇੱਕ ਤੇ ਸਾਰਿਆਂ ਦਾ ਇੱਕ ਲੱਗਾ, ਤੇਰਾ ਦੋ ਕਿੱਥੇ ਲੱਗ ਗਏ?
ਉੱਥੋਂ ਲਾ ਕੇ।
ਕੈਮਰਾ ਲਾੜ ਤੱਕ ਘੁਮਾਇਆ ਕਰ, ਠੀਕ ਆ?
ਆਹੋ
ਹਾਂਜੀ।
ਚੱਲ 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 ਚੱਲ। ਓਏ,
ਪੈਟਰਨ।
ਉੱਥੋਂ ਤੱਕ, ਉੱਥੋਂ ਤੱਕ ਚਲੋ। ਹਾਂ, ਛੇ ਹੋ ਗਿਆ,
ਕੋਸਾ ਹੋ ਗਏ ਮੇਰੇ। ਹਾਂਜੀ, ਮੈਂ
ਮੈਂ ਸੌਂ ਗਿਆ ਜੋ
ਖੜਾ
ਵੀ ਗਰਾਊਂਡ
ਮੈਂ ਪਤਾ ਨਹੀਂ ਕਿੱਦਾਂ ਲਾਈ।
ਖੜਾ ਉੱਥੇ ਹੋ। ਚੱਲ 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 ਚੱਲ। ਜਿਹਦੇ ਛੇ ਹੋ ਗਏ ਉੱਥੋਂ ਤਾਂ, ਜਿਹਦੇ ਛੇ ਹੋ ਗਏ ਆ।
ਕਿਹੜੀ
ਇੱਕ ਰਹਿੰਦਾ ਸਾਲਿਓ ਹੱਥ ਨਾਲ।
ਚੱਲ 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 ਚੱਲ। ਓਏ, ਤੂੰ ਖਲੋ ਗਿਆ, ਉੱਠਣਾ ਨਹੀਂ ਕਹਿਣੇ ਵੀ,
ਅਰੇ ਗਰਾਊਂਡ ਨਾਲ ਨਹੀਂ ਕਰਨੀ ਜਗ੍ਹਾ ਹੋਰ ਕਿਹੜੀ
ਉੱਠਣਾ ਨਹੀਂ, ਉੱਠਣਾ ਨਹੀਂ, ਉੱਠਣਾ ਨਹੀਂ। ਗਰਾਊਂਡ ਦੀ ਸਹੁੰ ਪਾਈ ਆ ਮੈਂ, ਛੇ ਲਾਉਣੇ ਤੇ ਲਾਉਣੇ ਆ। ਚਲੋ ਚਲੋ ਭਲਵਾਨ ਜੀ, ਚਲੋ।
ਹੋਲਾ ਤੇਰੇ ਚਾਹੀਦੇ।
ਓ ਹੈਲੋ ਭਲਵਾਨ, ਚਲੋ। ਛੇ ਕਿਹਦੇ ਹੋ ਗਏ ਆ?
ਕਹਿ ਦੇਣੀ ਓਏ।
ਤੇ ਤੂੰ ਤੈਨੂੰ ਉੱਠਣ ਲਈ ਕਿਹਨੇ ਆਖਿਆ?
ਵਾਹਿਗੁਰੂ ਵਾਹਿਗੁਰੂ।
ਹਾਂ, ਤੇ ਤੂੰ ਫਿਰ ਲਾਉਣ ਕਿਉਂ ਨਹੀਂ ਦਿਆ? ਮੈਨੂੰ ਦੱਸਣ ਦਿਆ ਇੱਕ ਰਹਿ ਗਿਆ, ਮੈਂ ਲਾਉਣਾ।
ਆਤੀ ਦੋ। ਉਹ ਇੱਕ ਰਹਿ ਗਿਆ, ਇੱਕ। ਨਹੀਂ ਨਹੀਂ, ਦੋ ਇੱਕ ਨਹੀਂ ਹੋਏ ਸੱਤ ਤੇਰੇ।
ਚੱਲ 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 ਚੱਲ। ਹਾਂ
ਚਾਰ ਹੋਏ, ਚਾਰ ਇਹਦੇ।
ਓਏ, ਉੱਠਣਾ ਨਹੀਂ। ਉਧਰ ਚਲੋ, ਉਧਰ ਉਧਰ, ਜਿਹਦੇ ਜਿਹਦੇ ਨਹੀਂ ਹੋਏ, ਚਲੋ ਲਾਓ ਲਾਓ ਲਾਓ, ਬਰਾਬਰ ਲਾਓ।
ਗਰਾਊਂਡ ਨਾਲ ਨਹੀਂ ਕਰਿਓ, ਚਾਰ ਹੋਏ। ਗੋਲੇ ਦੇ ਚਾ- ਗੋਲੇ ਦੇ ਚਾਰ ਹੋਏ।
ਚਲੋ ਉਧਰ ਸਾਰੇ,
ਗਰਾਊਂਡ ਨਾ ਨਾ ਕਰ, ਕੋਈ ਨਹੀਂ, ਘੱਟ
ਆ ਐਂਡ ਲਾਇਓ।
ਉਧਰ ਚਲੋ, ਉਧਰ ਚਲੋ, ਉਧਰ ਉਧਰ ਚਲੋ।
ਠਹਿਰ ਕੇ ਲਾ, ਕੋਈ ਚੱਕਰ ਨਹੀਂ।
ਸਾਰੇ ਖੜੇ ਹੋ, ਖੜੇ ਹੋ, ਸਾਰੇ ਸਾਰੇ ਖੜੇ ਹੋ। ਇੱਕ ਲਾਈਨ ਚਲੋ ਬਰਾਬਰ ਖੜੇ ਹੋ, ਖੜੇ ਹੋ, ਖੜੇ ਹੋ। ਵੇ ਲੋ ਮਾਮੇ, ਤੁਹਾਡੇ ਨਾਲੋਂ ਜਵਾਕ ਤਗੜੇ ਜੇ, ਲਾਈ ਆਉਂਦੇ ਜੇ, ਤੁਹਾਡੇ ਨਾਲ ਤੁਰੇ ਹੀ ਆਉਂਦੇ ਹੋ। ਠੀਕ ਆ? ਚਲੋ ਥੱਲੇ ਬੈਂਡ, ਬੈਂਡ, ਥੱਲੇ ਬੈਂਡ, ਥੱਲੇ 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 ਬੈਂਡ, ਡੰਡ ਪੋਜੀਸ਼ਨ, ਡੰਡਾਂ ਦੇ, ਡੰਡਾਂ ਦੇ ਥੱਲੇ ਹੋ ਜਾਓ, ਥੱਲੇ ਡੰਡ ਪੋਜੀਸ਼ਨ, ਥੱਲੇ ਥੱਲੇ ਥੱਲੇ। ਜਦੋਂ ਮੈਂ ਕਹਿ ਤਾ ਨਾ ਡਾਊਨ, ਉਦੋਂ ਡਾਊਨ, ਜਦੋਂ ਅਪ, ਉਦੋਂ ਅਪ, ਠੀਕ ਆ? ਤੇ ਕੋਈ ਬੰਦਾ ਬਹੂਗਾ ਨਹੀਂ, ਕੋਈ ਖੜਾ ਨਹੀਂ ਹੋਊਗਾ, ਮੈਂ ਆਪੇ ਖੜਾ ਕਰ ਦੂੰਗਾ ਜਦੋਂ ਮੈਂ ਤੁਹਾਨੂੰ ਕਰਨਾ ਹੋਇਆ, ਠੀਕ ਆ? ਤੁਸੀਂ ਇੱਧਰ ਆਓ ਭਲਵਾਨ ਜੀ, ਇੱਧਰ ਆਓ, ਸਾਈਡ ਤੇ ਨਹੀਂ ਜਾਣਾ, ਇੱਧਰ ਇੱਧਰ ਆ, ਵਿੱਚ ਆ ਸਾਰਿਆਂ ਦੇ ਵਿੱਚ ਆ, ਵਿੱਚ, ਫੇਰ ਧਿਆਨ ਨਹੀਂ ਰਹਿੰਦਾ ਮੇਰਾ।
ਚਲੋ ਉਸ ਮੈਂ
ਇੱਧਰ ਆਓ, ਵਿੱਚ ਵਿੱਚ ਮੇਰੇ ਨਾਲ ਹੀ ਆਵੇ। ਡੰਡ ਮੈਂ ਵੀ ਤੁਹਾਡੇ ਨਾਲ ਲਾਉਣ ਲੱਗਾ, ਪਰ ਇਹ ਨਾ ਆਖਿਓ ਵੀ ਉਸਤਾਦ ਦਾ ਮੂੰਹ ਥੱਲੇ ਤੇ ਨੇ ਵੇਖਣਾ ਨਹੀਂ, ਮੈਂ ਇੱਕ ਇੱਕ ਬੰਦੇ ਵੱਲ ਧਿਆਨ ਹੋਣਾ ਮੇਰਾ, ਠੀਕ ਆ?
ਤੂੰ ਇਹਦੇ ਉਸਤਾਦ ਜੀ ਮਿਹਨਤ ਨਹੀਂ ਲਾਈ ਜੋ ਕੱਖ ਲਾਇਆ ਨਹੀਂ ਤੂੰ ਤੇ ਲਾਈ ਹੋਣੇ ਆ।
ਚਲੋ bend touch, bend up, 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 bend.
ਬੈਂਡ ਬੈਂਡ ਓਏ ਥੱਲੇ ਅਪ ਬੈਂਡ ਓਏ ਥੱਲੇ ਥੱਲੇ ਚੱਲਾ ਮੈਂ ਥੱਲੇ ਅਪ ਥੱਲੇ ਬੈਂਡ
ਉਹ ਜੀ ਕਿਆ ਅੱਗੇ
ਚੱਲ ਓਏ ਥੱਲੇ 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 ਬਾਹਾਂ ਲਿਓ
ਉਹ ਭਰਾਵਾ ਲਾ
ਹੋ ਸਾਹਿਬ ਇੱਕ ਮਿੰਟ।
ਅਪ। ਓਏ ਮੇਰੀ ਗੱਲ ਸੁਣੋ, ਜਿੰਨੇ ਛਾਤੀ ਥੱਲੇ ਲਾਤੀ, ਠੀਕ ਆ, ਵੱਡਿਆਂ ਨਿੱਕਿਆਂ ਨੂੰ ਛੱਡ ਕੇ ਜਿੰਨੇ ਬੰਦੇ ਨੇ ਗੋਡੇ ਥੱਲੇ ਲਾਤੇ, ਛਾਤੀ ਥੱਲੇ ਲਾਤੀ, ਠੀਕ ਆ, ਉਹ ਫਿਰ ਤੁਸੀਂ ਆਪਣੇ ਮਨ 'ਚ ਹੀ ਸਮਝ ਲਿਓ, ਠੀਕ ਆ, ਮੈਂ ਨਹੀਂ ਕਹਿਣਾ ਉਹ, ਠੀਕ ਆ।
ਦਸ ਮਿੰਟ ਤੋਂ ਉੱਤੇ ਹੋ ਗਏ ਜੋ ਉਹ ਸਾਹਿਬ, ਦਸ ਦਸ ਮਿੰਟ ਤੋਂ ਉੱਤੇ ਹੋ ਗਏ ਜੋ।
ਚਲੋ bend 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 ਥੱਲੇ
ਉਹ ਨਹੀਂ ਗੱਲ, ਦਸ ਮਿੰਟ ਤੋਂ ਉੱਤੇ ਹੋ ਗਏ ਆ।
ਠੀਕ ਆ, up
ਤੂੰ ਇਹਦੇ ਹੁਣ ਜਾਣ ਕੇ ਡੇਗਣ ਦੇ ਜੋ ਤੇ ਗੱਲ ਦਸਾਂ 'ਚ ਹੋਈ ਸੀ, ਧੋਖਾ ਹੋ ਗਿਆ, ਧੋਖਾ ਹੋ ਗਿਆ ਏ।
bend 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 ਥੱਲੇ
ਗੱਲ ਦਸਾਂ 'ਚ ਹੋਈ ਸੀ,
ਬੈਂਡ ਅਪ
ਗੱਲ ਕੋਸਾ ਦਸਾਂ 'ਚ ਹੋਈ ਸੀ।
ਬੈਂਡ ਜੋਬਣਾ ਅਪ ਬੈਂਡ। ਹੋਏ ਨਹੀਂ ਨਾ ਜੇ ਦਸ ਮਿੰਟ ਆਏ ਨਹੀਂ ਹੋਏ। ਬੈਂਡ ਓਏ ਥੱਲੇ
ਹੋ ਗਏ ਜਿਆਦੇ,
ਬੜੇ ਚੜਦੇ ਹੋ ਕੋਸਾ।
ਥੱਲੇ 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 ਮਾਰ ਚੱਲੇ ਜੇ।
ਤੁਹਾਡਾ ਧਿਆਨ ਉਧਰ ਹੋ ਜਾਂਦਾ।
ਅਪ ਖੜੇ ਹੋ, ਖੜੇ ਖੜੇ ਖੜੇ, ਹੱਥ ਕੰਨ ਨਾਲ, ਬਾਹਾਂ ਕੰਨ ਨਾਲ, ਕੰਨ ਬਾਹਾਂ ਕੰਨ ਨਾਲ ਟੱਚ ਟੱਚ ਟੱਚ, ਹਾਂ
ਵੀਹ ਮਿੰਟ ਹੋ ਗਏ ਹੋ ਜਾਣਾ। ਕਿੰਨੇ ਹੋ ਗਏ? ਝੂਠ ਨਾ ਮਾਰੀ। ਵੀਹ ਆਈ ਦੂਣੇ ਵੀਹ ਵੀਹ।
ਬਾਹਾਂ ਕੰਨ ਨਾਲ ਟੱਚ,
ਤੁਸੀਂ ਕਿਹਾ ਸੀ ਡੇਗਣਾ ਏ।
ਕੰਨ ਨਾਲ ਟੱਚ ਟੱਚ, ਠੀਕ ਆ, ਸਹੀ ਆ ਸਹੀ ਆ। ਉੱਪਰ ਰੱਖੋ ਬਾਹਾਂ ਉੱਪਰ, ਜੋੜ ਜੋੜੋ ਕੰਨ ਨਾਲ ਕਿਹਦੀਆਂ ਲੱਗਦੀਆਂ।
ਵੀਹ ਲਾ
ਹਾਂ ਸਾਈਡ ਤੇ ਓਏ, ਸਾਈਡ ਤੇ ਬਾਹਾਂ ਇਦਾਂ, ਹਾਂ
ਝੋਟ ਪੈਂਦੀ ਜੋ ਇਹਨੂੰ।
ਅੱਗੇ ਅੱਗੇ, ਹਾਂ ਉੱਪਰ, ਫੇਰ ਸਾਈਡ ਤੇ। ਹੁਣ ਨਾ ਐਕਸਰਸਾਈਜ਼ਾਂ ਲੱਗਣੀਆਂ, ਰਿਲੈਕਸ ਐਕਸਰਸਾਈਜ਼ਾਂ ਮੈਂ ਦੱਸੀ ਜਾਊਂਗਾ, ਚੇਂਜ ਕਰੀ ਜਾਓ ਨਾਲ ਦੀ ਨਾਲ ਹੀ, ਠੀਕ ਆ। ਬਿਲਕੁਲ ਬੋਡੀ ਢਿੱਲੀ ਛੱਡ ਦੇਣੀ ਆ ਵੀ ਜਿੱਦਾਂ ਜਾਨ ਹੀ ਨਹੀਂ ਹੈਗੀ ਵਿੱਚ। ਆਹ ਵੇਖੋ ਐਦਾਂ ਚੱਲਦੇ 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 ਚੱਲਦੇ, ਕੱਲੀ ਮੋਢਿਆਂ ਦੀ ਹਿੱਲਣੀ ਚਾਹੀਦੀ, ਠੀਕ ਆ।
ਆ ਜਾਓ, ਇਹ ਤੇ ਸੌਖੀਆਂ ਜੇ।
ਹਾਂ ਤੁਰਿਓ ਤੁਰਿਓ, ਰਿਲੈਕਸ ਕਰਨਾ ਹੁਣ ਤੁਹਾਨੂੰ।
ਲੰਮਾ ਸਾਹ, ਲੰਮਾ ਸਾਹ ਲਈਓ।
ਹਾਂ ਲਵਾਉਣੇ ਲਵਾਉਣੇ ਪਹਿਲਾਂ ਰਿਲੈਕਸ ਹੋ ਜਾਓ ਇੱਕ ਚੱਲ। ਚਲੋ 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 ਚਲੋ, ਮਾੜਾ ਪੈਰ ਪੁੱਟ ਲਓ, ਬਿਮਾਰ ਦਿਆ ਮਗਰਲੇ। ਆ ਜਾਓ ਆ ਜਾਓ ਇੱਧਰ ਨੂੰ, ਪਛਾਣ ਪਛਾਣ ਪਛਾਣ, ਸਾਈਡ ਤੇ ਇੱਧਰ ਵੇਖੋ। ਉਹ ਇਹਦਾ ਕੋਈ ਮਤਲਬ ਆ ਤਾਂ ਲਵਾਉਣ ਦਿਆਂ ਤੁਹਾਨੂੰ।
ਕਿਹੜੇ ਡੰਡ ਮਾਰੇ ਹੋ ਹਨਾ ਕੋ ਸਾਹਿਬ, ਮੈਂ ਕਿਹੜੇ ਡੰਡ ਮਾਰੇ ਹੋ?
ਥੱਲੇ ਓਏ, ਰਿਲੈਕਸ ਹੋ ਜਾਓਗੇ, ਕਿਉਂਕਿ ਜ਼ੋਰ ਬਹੁਤ ਲੱਗਾ, ਇੰਨੇ ਮਿੰਟ ਲਗਾਤਾਰ ਕੱਢਣੇ ਕੋਈ ਏਦਾਂ ਦੀ ਗੱਲ ਨਹੀਂ ਆ, ਮਾੜੀ ਮੋਟੀ ਗੱਲ ਨਹੀਂ ਆ, ਠੀਕ ਆ।
ਤੁਰੇ ਤੁਰੇ ਜਾਂਦੇ ਇਦਾਂ ਘੁਮਾਉਂਦੇ ਚੱਲੋ ਬਾਹਾਂ ਇਦਾਂ। ਚਲੋ ਪਿੱਛੇ, ਸੇਮ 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 ਇਦਾਂ ਹੀ ਸੇਮ। ਚੱਲਦੇ ਰਹੋ, ਚੱਲਦੇ ਰਹੋ, ਚੱਲਦੇ ਰਹੋ, ਸੇਮ ਇਦਾਂ ਹੀ। ਓਏ ਕਿੱਦਾਂ ਲੱਗਦਾ ਓਏ? ਆਵਾਜ਼ ਨਹੀਂ ਆਉਂਦੀ। ਉਹ ਮਜ਼ਾ ਜਿਹਾ ਆਉਂਦਾ ਨਹੀਂ? ਹਾਂ, ਇਦਾਂ ਆਵਾਜ਼ ਆਉਣੀ ਚਾਹੀਦੀ ਆ। ਆਵਾਜ਼ ਤੇ ਭੈਣ ਚੋ ਇਦਾਂ ਜੇ ਮਰ ਗਏ ਹੁੰਦੇ ਜੇ। ਠੀਕ ਆ? ਆਂਦੇ ਹਾਂਜੀ। ਇਧਰ ਵੇਖ, ਚਲੋ ਚੇਂਜ। ਹੁਣ ਤੇ ਰਿਲੈਕਸ ਹੀ ਆ, ਹੁਣ ਕਿਹੜਾ ਜ਼ੋਰ ਲੱਗਣ ਦਿਆ ਏ। ਚੱਲਦੇ ਰਹੋ। ਹਾਂ, ਲਵਾਉਣੇ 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 ਕਰਾਣਾ ਐਕਸਰਸਾਈਜ਼ਾਂ ਲੱਗੀਆਂ ਥੋੜੀਆਂ, ਰਿਲੈਕਸ ਹੋ ਜਾਓਗੇ। ਠੀਕ ਹੈ?
ਇਹ ਤੇਰੀ ਵਾਹਣੀ ਪੈਣੀ
ਜ਼ੋਰ ਲੱਗਾ ਕਰਾਂ, ਕੂਲ ਡਾਊਨ ਹੋ ਜਾਓ, ਫੇਰ ਲਵਾਉਣੇ ਗਰਾਊਂਡ। ਮੇਰਾ ਧਿਆਨ ਹੈ ਸਾਰੀ ਚੀਜ਼ ਵੱਲ। ਚੱਲਦੇ ਰਹੋ, ਚੱਲਦੇ ਰਹੋ, ਚੱਲਦੇ ਰਹੋ। Same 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 same. ਓਏ ਨਿੱਕਿਓ, ਤੁਸੀਂ ਕਰਦੇ ਜੇ ਮਜ਼ਾਕ ਜਿਹਾ ਸਮਝਣ ਦਾ ਜੀ। ਕਿਹੜਾ ਬੰਦਾ ਆਂਦਾ ਏ? ਆਇਓ ਤੁਸੀਂ ਵੀ ਇੱਧਰ ਆਇਓ, ਭੱਜ ਜਾਓ। ਕਿਹੜਾ ਬੰਦਾ ਕਹਿੰਦਾ ਵੀ ਅਸੀਂ ਹੋਰ ਮਿਹਨਤ ਲਾ ਸਕਦੇ? ਕਿਹੜਾ ਭਲਵਾਨ ਕਹਿੰਦਾ
ਸਕਦੇ ਆ ਕੋਚ ਸਾਹਿਬ,
ਹੈਂ?
ਲਾ ਫਿਰ, ਲਾ
ਲਾ ਸਕਦੇ ਆ।
ਕੌਣ ਆਂਦਾ?
ਲਾਂਗੇ।
ਲਾ ਫਿਰ।
ਆਉਂਦੀ ਆਵਾਜ਼?
ਹਾਂਜੀ।
ਇਹ ਆਵਾਜ਼ ਨਹੀਂ, ਆਵਾਜ਼ ਉੱਚੀ ਕੱਢੋ ਵੀ ਹਾਂ ਲਾ ਸਕਦੇ ਆ ਲਗਾਤਾਰ।
ਲਗਾਤਾਰ।
ਹੈਂ, ਲਵਾਈਏ?
ਹਾਂਜੀ। ਹਾਂਜੀ। ਹਾਂਜੀ।
ਨਿੱਕਿਆਂ ਦੀ ਆਵਾਜ਼ ਆਉਂਦੀ, ਵੱਡੇ ਤੇ ਬੋਲਦੇ ਨਹੀਂ ਵੀ ਆ।
ਆਵੇ ਕੋਸਾ ਸ਼ੇਰ ਆਡਾ ਬੋਲਣ।
ਹੈਂ, ਉਹ ਇਹਨੇ ਇਹਨੇ ਉਹ ਨਹੀਂ ਨਾ ਲਾਈ ਜਿਹੜੀ ਤੁਸੀਂ ਲਾਈ, ਇਹਨੇ ਲਾਈ ਨਹੀਂ ਆ। ਠੀਕ ਆ?
ਕੱਲਾ ਫਰੰਟ ਰੂਲ ਹੀ ਲਾ ਕੋਚ ਸਾਹਿਬ, ਬਾਕੀ ਲਾਈਆਂ ਮੈਂ।
ਜਿਹੜੀ ਪੱਟਾਂ ਵਾਲੀ ਐਕਸਰਸਾਈਜ਼ ਸੀ ਨਾ, ਜਿਹੜੇ ਡੱਡੂ ਛੜਾਪੇ, ਉਹ ਨਹੀਂ ਤੂੰ ਲਾਏ।
ਤੇ ਲਾਏ ਮੈਂ, ਲਾਏ ਆ
ਠੀਕ ਆ? ਚੀਕ ਤੇ ਉਹਨੇ ਮਰਾਈ, ਇਹਨਾਂ ਨੂੰ ਪੁੱਛ ਕੇ ਵੇਖ।
ਕੋਚ ਸਾਹਿਬ, ਭਾਵੇਂ ਉਹ ਕੈਮਰੇ ਵੇਖ ਲਓ, ਲਾਏ ਮੈਂ।
ਕੈਮਰਾ ਤੇ ਚੱਲਣ ਨਹੀਂ ਰਿਹਾ ਏ।
ਹਾਂ, ਲਾਏ ਮੈਂ।
ਹਾਂ, ਤੇ ਇੱਕ ਤੁਹਾਨੂੰ ਮੈਂ ਗੱਲ ਦੱਸਾਂ, ਮਿਹਨਤ ਲਾਇਆ ਬੰਦਾ ਤਗੜਾ ਹੁੰਦਾ ਜੇ, ਮਾੜਾ ਨਹੀਂ ਹੁੰਦਾ। ਠੀਕ ਆ? ਮਿਹਨਤ ਤੋਂ ਕਦੀ ਟਾਈਮ ਨਹੀਂ ਟਰਕਾਉਣਾ। ਮੈਂ ਤੁਹਾਨੂੰ ਇੱਕ ਗੱਲ ਦੱਸਣ ਲੱਗਾ, ਜਿਹੜੀ ਗਰਾਊਂਡ ਆ ਨਾ, ਉਹ ਆਪਣੀ ਜਗ੍ਹਾ ਆਪਾਂ ਗਰਾਊਂਡ ਰੂਟੀਨ ਚ ਲਾਈ ਜਾਵਾਂਗੇ। ਉਹਦੇ 'ਚ ਆਪਾਂ ਦਾ ਸਿੱਖ ਸਕਦੇ ਆ, ਕੌਡੀ ਪਾਉਣੀ ਸਿੱਖਾਂਗੇ, ਭੱਜਣਾ ਆ ਜਾਊਗਾ ਬੰਦੇ ਨੂੰ। ਠੀਕ ਆ? ਜਿਹੜਾ ਤਗੜਾ ਹੋਣਾ ਨਾ ਬੰਦਾ, ਜਿਹੜੀ ਆਪਾਂ ਆਹ ਜਿਹੜੀ ਮਿਹਨਤ ਲਾਉਂਦੇ ਇਹਦੇ ਨਾਲ ਹੋਣਾ ਏ। ਉਹ ਜਿੰਨੀ ਮਰਜ਼ੀ ਲਾਈ ਜਾਓ। ਨਹੀਂ, ਇੱਕ ਬੰਦਾ ਇੱਕ ਪਾਸੇ ਪੰਜ ਸੌ ਸਪਾਟਾ ਮਾਰਨ ਦਿਆ ਰੋਜ਼ ਦਾ, ਆਪਾਂ ਇਕੱਲੀ ਗਰਾਊਂਡ ਲਾਉਂਦਾ ਤੇ ਉਹ ਪਲੱਸ ਗਰਾਊਂਡ ਵੀ ਵਿੱਚ ਲਾਉਂਦੇ ਆ ਤੇ ਪੰਜ ਸੌ ਸਪਾਟਾ ਵੀ ਮਾਰਨ ਦਿਆ ਏ। ਉਹਨੇ ਤੁਹਾਡੇ ਨਾਲੋਂ ਤਗੜਾ ਹੋਣਾ, ਉਹਦਾ ਸਟੈਮਨਾ ਬਣਨਾ। ਸਟੈਮਨਾ ਇੱਥੇ ਚੀਜ਼ ਨਾਲ ਬਣਨਾ, ਇਹਨੂੰ ਫੀਲ ਨਹੀਂ ਕਰਨਾ ਵੀ ਯਾਰ ਉਸਤਾਦ ਸਾਨੂੰ ਲਗਾਤਾਰ ਹੀ ਲਵਾਈ ਗਿਆ ਨੇ, ਵਿੱਚ ਖਲੋਣ ਨਹੀਂ ਦਿੱਤਾ। ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਮੈਂ ਵੇਖਣਾ ਵੀ ਤੁਸੀਂ ਕਿੰਨਾ ਟਾਈਮ ਲਾ ਸਕਦੇ ਜੇ। ਉਹ ਠੀਕ ਆ?
ਚਲੋ ਹੁਣ ਗਰਾਊਂਡ ਲਾਉਣੇ ਆ ਤੇ ਬਣਾਓ ਗਰਾਊਂਡ। ਚਲੋ ਚਲੋ ਚਲੋ, ਪਾਣੀ ਪੂਣੀ ਪੀ ਲਓ, ਇੱਕ ਨਾ ਮੋਟਰ ਚਲਾ ਲਓ, ਬੋਤਲਾਂ ਭਰ ਕੇ ਇੱਥੇ ਲਾਇਓ,
ਚੱਲ ਆ ਗਿਆ ਤਾਰ ਮੈਂ ਲਾਈ ਹੋਈ ਸਾਰੀ ਸਾਰੀ ਕੀਤੀ ਉਹ ਤਾਰ ਕਰਦੇ ਬੰਦ।
ਪੀ ਲਓ।